ਸਰ, ਮੈਂ ਪੰਜਾਬ ਹੋਮਗਾਰਡ ਰਿਟਾਇਰਮੈਂਟ ਹਾਂ, 30 ਸਾਲ ਲਾ ਕੇ ਰਿਟਾਇਰਮੈਂਟ ਹੋਏ ਹਾਂ। ਵੀ ਸੋਚਿਆ ਵੀ ਵਿਹਲੇ ਬੈਠਣ ਨਾਲੋਂ ਕੋਈ ਕੰਮ ਕਾਰ ਕਰ ਲਈਏ, ਉਹ ਠੀਕ ਚੰਗਾ ਲੱਗਦਾ। ਉਹ ਆਪਾਂ ਕੰਮ ਕੀਤਾ, ਉਪਰਾਲਾ ਹੋ ਗਿਆ ਆਪਣਾ, ਵਧੀਆ ਚੱਲ।
ਕਿਹੜੇ ਮਹਿਕਮੇ 'ਚ ਸੀਗੇ?
ਮੈਂ ਜੀ ਪੰਜਾਬ ਹੋਮਗਾਰਡ ਤੇ Ludhiana city traffic Ludhiana duty ਕੀਤੀ ਹੈ ਜੀ ਮੈਂ। ਵੱਖ ਵੱਖ ਹੋਰ ਜਗ੍ਹਾ ਵੀ ਡਿਊਟੀਆਂ ਕੀਤੀਆਂ ਨੇ। ਸੋ ਵਧੀਆ ਡਿਊਟੀਆਂ ਵੀ ਕੀਤੀਆਂ ਤੇ ਵਧੀਆ ਹੁਣ ਆਪਾਂ ਇਹ ਕੰਮ ਵੀ ਕਰਿਆ।
ਕਿੰਨਾ ਸਮਾਂ ਡਿਊਟੀ ਕੀਤੀ ਉਹਨਾਂ?
ਮੈਂ ਜੀ 30 ਸਾਲ ਕੀਤੀ ਹੈ ਜੀ। 30 ਸਾਲ ਬਾਅਦ ਰਿਟਾਇਰਮੈਂਟ ਹੋਇਆ ਸਰ। ਰਿਟਾਇਰਮੈਂਟ ਬਾਅਦ ਫਿਰ ਮਹੀਨਾ ਡੇਢ ਮਹੀਨਾ ਘਰੇ ਬੈਠੇ ਹਾਂ। ਉਸ ਤੋਂ ਬਾਅਦ ਦੱਸਿਆ ਵੀ ਜਦ ਤੱਕ ਹੁਣ ਸਰੀਰ ਚੱਲਦਾ ਇਹ ਤੋਂ ਕੰਮ ਲਵੋ। ਉਹ ਕੰਮ ਸ਼ੁਰੂ ਕੀਤਾ ਮੈਂ ਇਹ। ਇਸ ਕਰਕੇ ਵੱਖਰਾ ਹੀ ਸੋਚਿਆ ਕਿ ਵਿਹਲੇ ਬੈਠਣ ਨੂੰ ਕੰਮ ਕਰੋ, ਮੈਂ ਇਹਨੂੰ ਜ਼ਿਆਦਾ ਅਹਿਮੀਅਤ ਦਿੱਤੀ ਹੈ ਜੀ। ਸੋ ਕਰ ਰਿਹਾ ਮੈਂ।
ਕੰਮ ਤਾਂ ਸਰ ਹੋਰ ਵੀ ਬਹੁਤ ਜ਼ਿਆਦਾ ਸੀਗੇ, ਕਿਉਂਕਿ ਅੱਜ ਕੱਲ੍ਹ ਤਾਂ ਜੇ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਜਿਹੜੇ ਨੇ ਉਹ ਤਾਂ ਇਹੀ ਕਹਿੰਦੇ ਨੇ ਵੀ ਪੰਜਾਬ 'ਚ ਇੱਕ ਤਾਂ ਕੰਮ ਹੈ ਨਹੀਂ, ਦੂਜਾ ਵੀ ਰੇਹੜੀ ਤੇ ਖੜਨਾ ਵੀ ਉਹਨਾਂ ਨੂੰ ਪਸੰਦ ਨਹੀਂ। ਤੁਸੀਂ ਕਿਵੇਂ ਸੋਚ ਲਿਆ?
ਕੁਝ ਕੰਮ ਕਰ ਤਾਂ ਬਹੁਤ ਆ, ਕੰਮ ਕਰਨ ਵਾਲਾ ਹੋਣਾ ਚਾਹੀਦਾ ਤੇ ਕੰਮ ਕਰ ਮਿਲਦੇ ਬਥੇਰੇ ਆ।
ਜੀ।
ਕਰੋ, ਹੱਥੀਂ ਕਰੋ ਕੰਮ, ਕਰਨਾ ਚਾਹੀਦਾ। ਆ ਤੁਹਾਡੇ ਸਾਹਮਣੇ ਕਰ ਰਿਹਾ ਮੈਂ, ਇਹ ਸ਼ਰਮ ਕਾਹਦੀ ਆ? ਰੋਜੀ ਰੋਟੀ ਆਪਣੀ, ਕੰਮ ਕਰੋ।
ਹਮੇਸ਼ਾ ਤੁਹਾਡੇ ਤੱਕ ਅੱਛੀਆਂ ਤੇ ਚੰਗੀਆਂ ਚੀਜ਼ਾਂ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਇੱਕ ਹੋਰ ਉਹਨਾਂ ਅੱਛੀਆਂ ਚੀਜ਼ਾਂ ਦੇ ਵਿੱਚੋਂ ਇੱਕ ਵੀਡੀਓ ਐਡ ਕਰਨ ਲੱਗੇ ਹਾਂ, ਜਿਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਦਿਖਾਵਾਂਗੇ ਕਿ ਇੱਕ ਸਰਕਾਰੀ ਮੁਲਾਜ਼ਮ ਹੋਣ ਤੋਂ ਬਾਅਦ ਵੀ ਅੱਜ ਕੁਲਚੇ ਦੀ ਰੇਹੜੀ ਲਗਾ ਰਹੇ ਨੇ, ਕਿਉਂਕਿ ਦੇਖਿਆ ਜਾਂਦਾ ਅਕਸਰ ਇਹੀ ਸਰਕਾਰੀ ਮੁਲਾਜ਼ਮ ਜਿਹੜੇ ਹੁੰਦੇ ਨੇ ਰਿਟਾਇਰਮੈਂਟ ਤੋਂ ਬਾਅਦ ਘਰੇ ਬਹਿ ਜਾਂਦੇ ਨੇ ਜਾਂ ਫਿਰ ਆਪਣੇ ਬੱਚਿਆਂ ਦੇ ਨਾਲ ਖੇਡਦੇ ਖੂਡਦੇ ਨੇ ਜਾਂ ਫਿਰ ਜਿਸ ਦੇ ਨਾਲ ਸਿਹਤ ਤੇ ਵੀ ਬਹੁਤ ਅਸਰ ਪੈਂਦਾ ਹੈਗਾ। ਪਰ ਅੱਜ ਅੰਕਲ ਜੀ ਨਾਲ ਗੱਲਬਾਤ ਕੀਤੀ, ਪਹਿਲਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਵਧੀਆ ਸਾਫ਼ ਸਫਾਈ ਜਿਹੜੀ ਆ ਉਹ ਕੀਤੀ ਹੋਈ ਹੈ। ਅੰਕਲ ਜੀ ਕੁਲਚੇ ਦੀ ਰੇਹੜੀ ਲਗਾਉਂਦੇ ਨੇ, ਪਰ ਸਰਕਾਰੀ ਮਹਿਕਮੇ ਨੂੰ ਛੱਡਣ ਤੋਂ ਬਾਅਦ ਰੇਹੜੀ ਤੇ ਸਰ ਕਿਵੇਂ ਦੇਖਿਆ ਵੀ ਰੇਹੜੀ ਲਾਉਣੀ ਚਾਹੀਦੀ ਆਪਾਂ ਨੂੰ?
ਸਰ, ਮੈਂ ਪੰਜਾਬ ਹੋਮਗਾਰਡ ਰਿਟਾਇਰਮੈਂਟ ਹਾਂ, 30 ਸਾਲ ਲਾ ਕੇ ਰਿਟਾਇਰਮੈਂਟ ਹੋਏ ਹਾਂ। ਵੀ ਸੋਚਿਆ ਵੀ ਵਿਹਲੇ ਬੈਠਣ ਨਾਲੋਂ ਕੋਈ ਕੰਮ ਕਾਰ ਕਰ ਲਈਏ, ਉਹ ਠੀਕ ਚੰਗਾ ਲੱਗਦਾ। ਸੋ ਆਪਾਂ ਕੰਮ ਕੀਤਾ, ਉਪਰਾਲਾ ਹੋ ਗਿਆ ਆਪਣਾ, ਵਧੀਆ ਚੱਲ।
ਕਿਹੜੇ ਮਹਿਕਮੇ 'ਚ ਸੀਗੇ?
ਮੈਂ ਜੀ ਪੰਜਾਬ ਹੋਮਗਾਰਡ ਤੇ Ludhiana city traffic Ludhiana duty ਕੀਤੀ ਹੈ ਜੀ ਮੈਂ। ਵੱਖ ਵੱਖ ਹੋਰ ਜਗ੍ਹਾ ਵੀ ਡਿਊਟੀਆਂ ਕੀਤੀਆਂ ਨੇ। ਸੋ ਵਧੀਆ ਡਿਊਟੀਆਂ ਵੀ ਕੀਤੀਆਂ ਤੇ ਵਧੀਆ ਹੁਣ ਆਪਾਂ ਇਹ ਕੰਮ ਵੀ ਕਰਿਆ, ਕਰ ਰਹੇ ਸਰ।
ਕਿੰਨਾ ਸਮਾਂ ਡਿਊਟੀ ਕੀਤੀ ਉਹਨਾਂ?
ਮੈਂ ਜੀ 30 ਸਾਲ ਕੀਤੀ ਹੈ ਜੀ। 30 ਸਾਲ ਬਾਅਦ ਰਿਟਾਇਰਮੈਂਟ ਹੋਇਆ ਸਰ ਮੈਂ। ਹਾਂਜੀ।
ਰਿਟਾਇਰਮੈਂਟ ਤੋਂ ਬਾਅਦ ਫਿਰ?
ਰਿਟਾਇਰਮੈਂਟ ਬਾਅਦ ਫਿਰ ਮਹੀਨਾ ਡੇਢ ਮਹੀਨਾ ਘਰੇ ਬੈਠੇ ਹਾਂ। ਉਸ ਤੋਂ ਬਾਅਦ ਦੱਸਿਆ ਵੀ ਜਦ ਤੱਕ ਹੁਣ ਸਰੀਰ ਚੱਲਦਾ ਇਹ ਤੋਂ ਕੰਮ ਲਵੋ। ਉਹ ਕੰਮ ਸ਼ੁਰੂ ਕੀਤਾ ਮੈਂ ਇਹ। ਆਪਣੀ ਚੱਲ ਪਿਆ ਵਧੀਆ।
ਅਕਸਰ ਤਾਂ ਇਹੀ ਹੁੰਦਾ ਵੀ ਸਰਕਾਰੀ ਮੁਲਾਜ਼ਮ ਜਦੋਂ ਰਿਟਾਇਰ ਹੋ ਜਾਂਦਾ ਘਰੇ ਬਹਿ ਜਾਂਦਾ ਹੈਗਾ, ਵੀ ਕੰਮ ਨਹੀਂ ਕਰਦੇ, ਵੀ ਚਲੋ ਹੁਣ ਤਾਂ ਸਰਕਾਰੀ ਮੁਲਾਜ਼ਮ ਰਹੇ ਆ, ਵੀ ਹੁਣ ਕੀ ਕੰਮ ਕਰਨਾ ਹੈਗਾ, ਵੀ ਇੰਨੇ ਸਮਾਂ ਤਾਂ ਕੰਮ ਅਸੀਂ ਕਰ ਹੀ ਲਿੱਤਾ ਵਾ। ਤੇ ਪਰ ਉਹਨਾਂ ਤੋਂ ਵੱਖਰੀ ਸੋਚ ਨਜ਼ਰ ਆਈ ਤੁਹਾਡੀ।
ਮੈਂ ਜੀ ਇਸ ਕਰਕੇ ਵੱਖਰਾ ਹੀ ਸੋਚਿਆ ਕਿ ਵਿਹਲੇ ਬੈਠਣ ਨੂੰ ਕੰਮ ਕਰੋ, ਮੈਂ ਇਹਨੂੰ ਜ਼ਿਆਦਾ ਅਹਿਮੀਅਤ ਦਿੱਤੀ ਆ ਜੀ। ਸੋ ਕਰ ਰਿਹਾ ਮੈਂ।
ਪਰ ਕੰਮ ਤਾਂ ਸਰ ਹੋਰ ਵੀ ਬਹੁਤ ਜ਼ਿਆਦਾ ਸੀਗੀ, ਕਿਉਂਕਿ ਅੱਜ ਕੱਲ੍ਹ ਤਾਂ ਜੇ ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਜਿਹੜੇ ਨੇ ਉਹ ਤਾਂ ਇਹੀ ਕਹਿੰਦੇ ਨੇ ਵੀ ਪੰਜਾਬ 'ਚ ਇੱਕ ਤਾਂ ਕੰਮ ਹੈ ਨਹੀਂ, ਦੂਜਾ ਵੀ ਰੇਹੜੀ 'ਤੇ ਖੜਨਾ ਵੀ ਉਹਨਾਂ ਨੂੰ ਪਸੰਦ ਨਹੀਂ। ਤੁਸੀਂ ਕਿਵੇਂ ਸੋਚ ਲਿਆ?
ਦੇਖੋ ਜੀ, ਕੰਮ ਕਰ ਤਾਂ ਬਹੁਤ ਆ, ਕੰਮ ਕਰਨ ਵਾਲਾ ਹੋਣਾ ਚਾਹੀਦਾ ਤੇ ਕੰਮ ਕਰ ਮਿਲਦੇ ਬਥੇਰੇ ਆ।
ਜੀ।
ਕਰੋ, ਹੱਥੀਂ ਕਰੋ ਕੰਮ, ਕਰਨਾ ਚਾਹੀਦਾ। ਆ ਤੁਹਾਡੇ ਸਾਹਮਣੇ ਕਰ ਰਿਹਾ ਮੈਂ। ਇਹ ਸ਼ਰਮ ਕਾਹਦੀ ਆ? ਰੋਜੀ ਰੋਟੀ ਆਪਣੀ, ਕੰਮ ਕਰੋ, ਠੀਕ ਆ ਜੀ।
ਦਿਮਾਗ 'ਚ ਨਹੀਂ ਆਇਆ ਵੀ ਮੈਂ ਜੇ ਰੇਹੜੀ ਲਾਊਂਗਾ ਤੇ ਸਰਕਾਰੀ ਮੁਲਾਜ਼ਮ ਹੋਣ ਤੋਂ ਬਾਅਦ ਲੋਕਾਂ ਨੇ ਮੈਨੂੰ ਇਹ ਕਹਿਣਾ ਵੀ ਤੂੰ ਰੇਹੜੀ ਲਾ ਲਈ, ਵੀ ਸਰਦਾਰਾ ਇਹ ਕੀ ਕੀਤਾ, ਤੂੰ ਕੋਈ ਚੰਗਾ ਕੰਮ ਕਰ ਲੈਂਦਾ?
ਨਹੀਂ, ਇਹ ਕਿਹੜਾ ਮਾੜਾ, ਇਹ ਵੀ ਠੀਕ ਆ।
ਹਾਂ ਹਾਂ, ਨਹੀਂ ਲੋਕਾਂ ਦੀ ਜਿਸ ਤਰ੍ਹਾਂ ਤੁਹਾਨੂੰ ਪਤਾ ਸੋਚਣੀ।
ਉਹ ਲੋਕ ਤਾਂ ਬਹੁਤ ਕੁਝ ਕਹਿੰਦੇ ਨੇ, ਲੇਕਿਨ ਆਪਣਾ ਦੇਖੋ ਤੁਸੀਂ ਕੰਮ ਕਰ ਰਹੇ ਹੋ, ਠੀਕ ਵਧੀਆ ਕਰ ਰਹੇ ਹੋ, ਵਧੀਆ, ਅੱਛਾ।
ਹਾਂ
ਹਾਂਜੀ ਹਾਂ, ਬਸ ਇਹ ਕੰਮ ਵਧੀਆ ਚੱਲ ਰਿਹਾ, ਠੀਕ ਚੱਲ ਰਿਹਾ।
ਕਿਵੇਂ ਦਾ ਚੱਲ ਰਿਹਾ ਫਿਰ? ਅੱਜ ਕੱਲ੍ਹ ਬਹੁਤ ਸਾਰੀਆਂ ਰੇਹੜੀਆਂ ਇਸ ਤਰ੍ਹਾਂ ਦੇਖਣ ਨੂੰ ਮਿਲ ਜਾਂਦੀਆਂ ਸੜਕਾਂ ਤੇ, ਸਾਫ਼ ਸਫਾਈ ਵੀ ਹੁੰਦੀ ਨਹੀਂ ਉੱਥੇ, ਸਾਫ਼ ਸਫਾਈ ਦਾ ਵੀ ਬਕਾਇਦਾ ਧਿਆਨ ਰੱਖਦੇ ਆ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਸਫਾਈ ਆ, ਆਪਣੇ ਵਸਤਰ ਗਾਹਾਂ ਜ਼ਬਾਨ ਦੀ ਵੀ ਸਾਫ਼ ਸਫਾਈ ਚਾਹੀਦੀ ਆ, ਕਿ ਨਾ ਹੋਵੇ ਕਿ ਬਾਕੀ ਸਾਫ਼ ਸਫਾਈ ਦੀ ਜ਼ਬਾਨ ਕੜਤਣ ਚ ਹੋਵੇ, ਉਹ ਵੀ ਚੰਗਾ ਨਹੀਂ ਲੱਗਦਾ, ਇਹਦੀ ਵੀ ਸਫਾਈ ਰੱਖਣੀ ਪੈਂਦੀ ਆ।
ਹੂੰ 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 ਕਿਵੇਂ ਤਿਆਰੀ ਕਰਦੇ?
ਹਾਂਜੀ ਹਾਂਜੀ
ਆਪ ਹੀ ਕਰਦੇ ਸਾਰਾ ਵੀ ਘਰੇ?
ਹਾਂਜੀ, ਇਹ ਆਪ ਹੀ ਸਭ ਕੁਝ ਤਿਆਰ ਕਰੀਦਾ ਘਰੇ, ਤਿਆਰ ਕਰਕੇ ਫਿਰ ਇੱਥੇ ਆ ਕੇ ਰੇਹੜੀ ਆਪਾਂ ਲਾ ਦਿੰਦੀ ਆ, ਚਲੋ ਕਰੋ ਚਾਲੇ ਪਾਈ ਆ, ਇੱਥੇ ਆ ਕੇ ਤਿਆਰ ਸੈੱਟ ਕਰਦੀ ਆ ਰੇਹੜੀ।
ਹੂੰ
ਹਾਂਜੀ ਸਰ, ਘਰੇ ਆਪਣੇ ਮੇਰੇ ਘਰ ਦੇ ਨੇ, ਚਾਰ ਬੱਚੇ ਆ, ਵਿਆਹ ਤੇ ਆ, ਹੁਣ ਸਿਰਫ ਮੀਆਂ ਬੀਬੀ ਆਪ ਹੀ ਆ ਤੇ ਆਪਣਾ ਕੰਮ ਕਰ ਰਹੇ ਦੋਵੇਂ ਰਲ ਮਿਲ ਕੇ।
ਘਰੇ ਕੌਣ ਕੌਣ ਨੇ ਅੰਕਲ ਜੀ? ਹੂੰ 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 ਬਹੁਤ ਸਾਰੇ ਲੋਕ ਪੋਜ਼ਿਟਿਵ ਸੋਚਣ ਦੇ ਬਜਾਏ ਇਹ ਸੋਚਣਗੇ ਵੀ ਘਰੇ ਨਾ ਇਹਨਾਂ ਦੇ ਬੱਚੇ ਵੀ ਜੇ ਵੀ ਮਤਲਬ ਦੇਖਦੇ ਨਹੀਂ ਹੋਣੇ, ਸਾਂਭਦੇ ਨਹੀਂ ਹੋਣੇ, ਤਾਂ ਕਰਕੇ ਰੇਹੜੀ ਲਾਉਂਦੇ ਆ।
ਹਾਂਜੀ। ਨਹੀਂ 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 ਨਹੀਂ, ਬੱਚਿਆਂ ਦਾ ਕਹਿੰਦੇ ਵੀ ਡੈਡੀ ਤੁਸੀਂ ਆਰਾਮ ਕਰੋ, ਮੈਂ ਵੀ ਕਾਕਾ ਜਦ ਤੱਕ ਸਰੀਰ ਚੱਲਦਾ ਇਹ ਤੋਂ ਮੈਂ ਕੰਮ ਲੈਣਾ, ਜਦੋਂ ਹਟ ਜੂਗਾ ਫਿਰ ਦੇਖੀ ਜਾਊ।
ਹੂੰ ਹਾਂ ਹਾਂ
ਫਿਲਹਾਲ ਤਾਂ ਫਿਰ ਉਹਨਾਂ ਨੇ ਮੈਨੂੰ ਸਾਥ ਦਿੱਤਾ, ਕਹਿੰਦੇ ਚਲ ਠੀਕ ਆ, ਜਿੱਦਾਂ ਜਿੱਦਾਂ ਤੁਹਾਡੀ ਖੁਸ਼ੀ, ਮੈਂ ਠੀਕ ਆ, ਮੇਰੀ ਖੁਸ਼ੀ ਸਹਿਮਤ ਨੇ, ਕਰ ਰਿਹਾ ਵੀ।
ਹਾਂ ਹੱਥ ਵਟਾਉਂਦੇ ਤੁਹਾਡਾ ਫਿਰ?
ਹੱਥ ਵਟਾਉਂਦੇ ਪੂਰਾ ਜੀ। ਹਾਂਜੀ ਹਾਂਜੀ,
ਜਦੋਂ ਕਸਟਮਰ ਆਉਂਦੇ ਆ ਵੀ ਤੁਹਾਡੇ ਕੋਲ, ਪੰਜਾਬੀ ਕਸਟਮਰ ਜਦੋਂ ਆਉਂਦੇ ਆ, ਕਿਹੋ ਜਿਹਾ ਰਿਸਪੌਂਸ ਦਿੰਦੇ ਆ ਉਹ?
ਬਹੁਤ ਵਧੀਆ ਹੁੰਦੇ, ਮਟੀਰੀਅਲ ਅੱਛਾ ਰੱਖਦੇ ਆ, ਚੀਜ਼ ਸਵਾਦਿਸ਼ਟ ਬਣਾਉਂਦੇ ਆ, ਖਾ ਕੇ ਵਧੀਆ ਕਹਿੰਦੇ ਠੀਕ ਆ, ਵਧੀਆ ਬਣਿਆ।
ਹੂੰ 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 ਤੇ ਕਹਿੰਦੇ ਨਹੀਂ ਵੀ ਸਰਦਾਰ ਜੀ ਤੁਹਾਡੀ ਦੁਕਾਨ ਦੇ ਵਿੱਚ ਸਾਨੂੰ ਵੱਖਰਾ ਜਿਹਾ ਸਵਾਦ ਮਿਲਿਆ, ਜਾਂ ਫਿਰ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖ, ਕੀ ਕਮੈਂਟ ਕੀ ਕਰਦੇ ਆ ਉਹ?
ਹਾਂਜੀ ਹਾਂਜੀ ਹਾਂਜੀ, ਵੱਖਰਾ ਆਹ ਦੇਖੋ, ਮੈਂ ਵਰਤਦਾ ਜੀ ਆਹ ਵੇਰਕਾ ਦੇਸੀ ਘਿਓ, ਅਮੂਲ ਮੱਖਣ, ਇਹ ਵਰਤਦਾ ਜੀ, ਬਿਲਕੁਲ ਜੀ, ਸਾਫ ਸੁਥਰਾ।
ਹੂੰ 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 ਦੇਸੀ ਘਿਓ ਨਾਲ। ਹੂੰ ਅੱਛਾ। ਤੇ ਬਾਕੀ ਦੁਕਾਨਾਂ 'ਚ ਤਾਂ ਦੇਖਦੇ ਆ ਵੀ ਡਾਲਡਾ ਹੀ।
ਉਹ ਬਸ ਧੱਕੀ ਜਾਂਦੇ ਜੀ ਕੰਮ।
ਹਾਂ।
ਮੈਂ ਕਹਿੰਦਾ ਵੀ ਜੇ ਗਾਹਕ ਨੂੰ ਅੱਛੀ ਚੀਜ਼ ਦੇਵੋ ਤੇ ਮਤਲਬ ਕੋਈ ਸਰੀਰ ਕੋਈ ਐਸਾ ਨੁਕਸਾਨ ਨਾ ਹੋਵੇ ਜਿਹੜਾ ਖਾਣ ਤੋਂ ਬਾਅਦ, ਉਹ ਚੀਜ਼ ਚੱਲਦੀ ਹੈ।
ਹੂੰ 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 ਲੱਗਦਾ ਨਹੀਂ ਵੀ ਇਹ ਜਿਹੜੇ ਸਰੀਰ ਦੀ ਗੱਲ ਕਰੀਏ ਤਾਂ ਸਰੀਰ ਇਹੋ ਜਿਹੇ ਜਿਹੜਾ ਇਸ ਤਰ੍ਹਾਂ ਦੇ ਖਾਣੇ ਲੋਕ ਜਿਹੜੇ ਬਣਾਉਂਦੇ ਨੇ, ਜਿਵੇਂ ਪ੍ਰਵਾਸੀ ਬਹੁਤ ਸਾਰੇ ਮਜ਼ਦੂਰ ਇੱਥੇ ਹੈਗੇ ਨੇ ਵੀ ਉਹਨਾਂ ਤੇ ਰਸ਼ ਵੀ ਬਹੁਤ ਜ਼ਿਆਦਾ ਹੁੰਦਾ ਹੈ, ਤੇ ਉਹਦੇ ਮੁਕਾਬਲੇ ਤੁਹਾਡੇ ਰੇਹੜੀ ਤੇ ਰਸ਼ ਹੁੰਦਾ ਵਾ?
ਹਾਂਜੀ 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 ਹਾਂਜੀ, ਮੇਰੀ ਰੇਹੜੀ ਤੇ ਰਸ਼ ਥੋੜ੍ਹਾ ਘੱਟ ਹੀ ਹੁੰਦਾ,
ਅਫਸੋਸ ਤਾਂ ਹੁੰਦਾ ਹੋਣਾ ਵੀ ਪੰਜਾਬ ਦੇ ਵਾਸੀ ਅਸੀਂ ਹੈਗੇ ਆ ਤੇ ਪੰਜਾਬੀ ਸਾਨੂੰ ਸਹਿਯੋਗ ਘੱਟ ਕਰਦੇ ਆ।
ਦੇਖੋ ਜੀ, ਇਹ ਤਾਂ ਹੁਣ ਦੇਖਣਾ ਪੈਂਦਾ ਉਹਨਾਂ ਨੂੰ, ਆਪ ਨੂੰ ਦੇਖਣਾ ਪੈਂਦਾ ਵੀ ਅਸੀਂ ਕੀ ਕਰ ਰਹੇ ਹਾਂ।
ਹਾਂ।
ਚਲੋ ਵਧੀਆ, ਜੋ ਜਿੱਥੇ ਅਗਲੇ ਦੀ ਮਰਜ਼ੀ ਹੈ ਖਾ ਖਾ ਸਕਦਾ ਜੀ।
ਹੂੰ
ਹਾਂਜੀ, ਆਉਂਦੇ ਨੇ ਪੰਜਾਬੀ ਵੀ ਆਉਂਦੇ ਆ, ਹੋਰ ਵੀ ਆਉਂਦੇ ਆ, ਛੱਕ ਕੇ ਜਾਂਦੇ ਆ ਤੇ ਇਹੀ ਕਹਿੰਦੇ ਵੀ ਤੁਹਾਡੀ ਚੀਜ਼ ਵਧੀਆ, ਆਈਟਮ ਵਧੀਆ।
ਹੂੰ ਰਿਸ਼ਤੇਦਾਰ ਕੀ ਕਹਿੰਦੇ ਆ?
ਹਾਂਜੀ ਹਾਂਜੀ। ਰਿਸ਼ਤੇਦਾਰ ਨੇ ਕੁਝ ਨਹੀਂ ਕਿਹਾ, ਉਹਨਾਂ ਨੇ ਕਹਿੰਦੇ ਵੀ ਜੋ ਕਰ ਰਹੇ ਠੀਕ ਕਰ ਰਿਹਾ, ਵਧੀਆ ਕਰ ਰਿਹਾ, ਕੰਮ ਤਾਂ ਲੱਗੇ ਹੋਏ ਹੋ।
ਹਾਂ
ਮੈਂ ਹਾਂਜੀ ਕੰਮ ਲੱਗੇ ਆ ਜੀ।
ਹਾਂ।
ਠੀਕ ਆ ਜੀ। ਕਹਿੰਦੇ ਕੰਮ ਤੋਂ ਮਨ ਨਾ ਜਰਾਇਓ, ਕੰਮ ਕਰੀ ਜਾਇਓ।
ਹੂੰ ਵੀ ਬਜ਼ੁਰਗ ਉਮਰੇ ਜੇ ਘਰੇ ਬਹਿ ਗਿਆ ਤਾਂ ਵੀ ਔਖਾ, ਕਈ ਜਗ੍ਹਾ ਤੇ ਹੁੰਦਾ ਵੀ ਘਰੇ ਬਹਿ ਗਿਆ ਤਾਂ ਵੀ ਔਖਾ, ਜੇ ਬਾਹਰ ਕੰਮ ਕਰਨ ਲੱਗ ਗਿਆ ਕੋਈ ਇਹੋ ਜਿਹਾ ਤਾਂ ਵੀ ਔਖਾ ਲੱਗਦਾ।
ਮੈਂ ਠੀਕ ਆ ਜੀ। ਗੱਲ ਇਸ ਤਰ੍ਹਾਂ ਵੀ ਆਪਣੀ ਮਿਹਨਤ ਕਰੋ, ਔਖਾ ਕੋਈ ਨਹੀਂ ਹੈਗਾ।
ਹਾਂ ਹਾਂ
ਜੇ ਆਪਾਂ ਮਿਹਨਤ ਕਰਨੀ ਤਾਂ ਫਿਰ ਸਾਰੇ ਕੰਮ ਔਖੇ ਹੀ ਨੇ।
ਹਾਂ।
ਹਾਂਜੀ ਹਾਂ।
ਹੁਣ ਕਿੰਨੇ ਕੇ ਸਮਾਂ ਤੋਂ ਲਾ ਰਹੇ ਹੋ ਫਿਰ?
ਹੁਣ ਮੈਨੂੰ ਇਹ ਹੋ ਗਿਆ ਜੀ ਆਪਣਾ 1.75 2 ਸਾਲ ਹੋ ਚੁੱਕੇ ਆ।
ਹੂੰ 1.75 ਸਾਲ ਹੋ ਗਏ।
ਹਾਂਜੀ ਹਾਂਜੀ, 1.75 ਸਾਲ ਹੋ ਗਏ ਜੀ।
ਤੇ ਸਰਕਾਰੀ ਮਹਿਕਮੇ 'ਚ ਰਹੇ, ਉੱਥੇ ਕੀ ਕੁਛ ਰਿਹਾ ਵੀ ਮਾੜਾ ਚਾਨਣਾ ਪਾਓ, ਕਿਉਂਕਿ ਮਹਿਕਮੇ ਦੇ ਵਿੱਚ ਰਹਿ ਕੇ ਇੱਥੋਂ ਦਾ ਇੱਥੇ ਦਾ ਸਫ਼ਰ ਬਹੁਤ ਅਜੀਬ ਜਿਹਾ ਹੁੰਦਾ ਹੋਣਾ।
ਦੇਖੋ ਜੀ, ਉਹ ਸਫ਼ਰ ਅਲੱਗ ਸੀ, ਇਹ ਸਫ਼ਰ ਹੁਣ ਥੋੜ੍ਹਾ ਜਿਹਾ ਅਲੱਗ ਆ।
ਹੂੰ
ਮਿਹਨਤ ਉਧਰ ਵੀ ਕਰਨੀ ਪੈਂਦੀ ਆ, ਇਮਾਨਦਾਰੀ ਨਾਲ ਕਰੀਦੀ ਆ, ਵਧੀਆ ਸੁਚੱਜੇ ਢੰਗ ਨਾਲ ਡਿਊਟੀ ਕੀਤੀ ਆ, ਉੱਥੇ ਵੀ ਜੱਸ ਖੱਟਿਆ ਔਰ ਇੱਥੇ ਵੀ ਚੀਜ਼ ਵਧੀਆ ਬਣਾ ਕੇ ਦਿੱਤੀ ਆ, ਇੱਥੇ ਵੀ ਜੱਸ ਖੱਟ ਰਿਹਾ।
ਹੂੰ ਹੂੰ ਯਾਰ ਦੋਸਤ ਆਉਂਦੇ ਇੱਥੇ?
ਬਿਲਕੁਲ ਜੀ, ਮੇਰੇ ਨਾਲ ਦੇ ਆਉਂਦੇ ਆ ਮੁਲਾਜ਼ਮ, ਉਹ ਕਹਿੰਦੇ ਬੁਲਾ ਸਿੰਘ ਤੁਸੀਂ ਤਾਂ ਕੰਮ ਕਰ ਰਹੇ ਹੋ ਵੀ ਸਾਤੋਂ ਸੋਹਣਾ।
ਹਾਂ ਹਾਂ
ਮੈਂ ਕਿਹਾ ਤੁਸੀਂ ਕਰਨਾ ਚਾਹੀਦਾ, ਕਰੋ, ਕਰਨਾ ਪੈਣਾ।
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਹੀ ਆਉਂਦੇ ਹੋਣੇ ਫਿਰ ਤਾਂ। ਹਾਂ।
ਬਸ ਸਾਨੂੰ ਦੁੱਖ ਇਹ ਆ ਵੀ ਸਰਕਾਰ ਨੇ ਸਾਡੀ ਪੈਨਸ਼ਨ ਨਹੀਂ ਲਾਈ। ਇਹ ਪੈਨਸ਼ਨ ਲੱਗ ਜੇ ਥੋੜ੍ਹਾ ਆਸਰਾ ਜਿਹਾ ਹੋ ਜਾਂਦਾ, ਦਵਾਈ ਬੂਟੀ ਬੰਦਾ ਖਰੀਦ ਲੈਂਦਾ, ਐਵੇਂ ਬੱਚਿਆਂ ਦੇ ਹੱਥਾਂ ਵੱਲ ਦੇਖਣਾ ਪੈਂਦਾ, ਉਹ ਚੰਗਾ ਨਹੀਂ ਸਮਝਦਾ ਵੀ।
ਹੂੰ ਹੂੰ ਹੂੰ
ਇਸ ਕਰਕੇ ਮੈਂ ਆਪਣੀ ਮਿਹਨਤ ਕਰ ਰਿਹਾ ਵੀ ਜੋ ਵੀ ਬਚਤ ਹੈ ਵਧੀਆ ਜੀ।
ਹੂੰ ਹੂੰ ਸਰਕਾਰੀ ਮੁਲਾਜ਼ਮਾਂ ਨੂੰ ਸਹੂਲਤ ਜਿਹੜੀ ਆ ਉਹ ਨਹੀਂ ਮਿਲ ਪਾ ਰਹੀ।
ਦੇਖੋ ਜੀ, ਜਿਹੜੀ ਸਾਡੀ ਪੰਜਾਬ ਹੋਮਗਾਰਡ ਆ, ਇਸ ਨੂੰ ਪੈਨਸ਼ਨ ਨਹੀਂ ਲੱਗੀ, ਜੋ ਕਿ ਚਾਹੀਦਾ ਲੱਗਣੀ ਚਾਹੀਦੀ, ਸਰਕਾਰ ਨੂੰ ਵੀ ਚਾਹੀਦਾ।
ਹੂੰ
ਅਸੀਂ ਬੇਨਤੀ ਕਰਦੇ ਵੀ ਸਾਡਾ ਜਿਹੜਾ ਐਂਡ 'ਤੇ ਆ ਵੀ ਸਾਨੂੰ ਮਤਲਬ ਅਸੀਂ ਇੱਕ ਜਿੱਦਾਂ ਕਹਿੰਦੇ ਨੇ ਆਪਣੇ ਚੀਜ਼ ਨਹੀਂ ਮਿਲੀ, ਉਹ ਸਾਨੂੰ ਮਿਲਣੀ ਚਾਹੀਦੀ ਆ।
ਹੂੰ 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 ਤੇ ਇੱਥੇ ਤੁਹਾਨੂੰ ਜਿਵੇਂ ਹੁਣ ਰੇਹੜੀ ਜਿਹੜੇ ਲਾਉਂਦੇ ਨੇ ਲੋਕ, ਉਹਨਾਂ ਨੂੰ ਤਾਂ ਤੰਗ ਪਰੇਸ਼ਾਨ ਕਾਰਪੋਰੇਸ਼ਨ ਵਾਲੇ ਵੀ ਕਰਦੇ ਹੋਣੇ ਫਿਰ?
ਹਾਂਜੀ ਹਾਂਜੀ। ਨਹੀਂ ਦੇਖੋ ਜੀ, ਜਿਹੜਾ ਪ੍ਰੋਸੀਜਰ ਆ ਉਹ ਤਾਂ ਆਪਾਂ ਇੱਥੇ ਪਰਚੀ ਕਟਾਉਂਦੇ ਕਟਾਉਂਦੇ, ਹਰ ਮਹੀਨੇ ਮੈਂ ਪਰਚੀ ਕਟਾਉਣਾ ਤਾਂ ਕਿ ਮਤਲਬ ਮੈਨੂੰ ਵੀ ਦਿੱਕਤ ਨਾ ਆਵੇ ਵੀ ਜਿੱਦਾਂ ਕਾਰਪੋਰੇਸ਼ਨ ਆਉਂਦੀ ਵੀ ਦੇਖ ਕੇ ਰੇਹੜੀਆਂ ਵਾਲੇ ਭੱਜਣ ਲੱਗ ਪੈਂਦੇ ਆ।
ਹਾਂ ਹਾਂ ਹਾਂ
ਮੈਂ ਤਾਂ ਉਹਨਾਂ ਨੂੰ ਪਹਿਲੀ ਗੱਲ ਕਹੀ ਸੀ ਵੀ ਮੈਂ ਤੁਹਾਨੂੰ ਦੇਖ ਕੇ ਨਾ ਭੱਜਾਂ ਤੇ ਤੁਸੀਂ ਮੈਨੂੰ ਦੇਖ ਕੇ ਮੇਰੇ ਪਿੱਛੇ ਨਾ ਭੱਜਿਓ, ਵੀ ਫੜੋ ਫੜੋ ਫੜੋ, ਵੀ ਆਹ ਪਰਚੀ ਪਹਿਲਾਂ ਕੱਟ ਦਿਓ।
ਹਾਂ। ਹੂੰ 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 ਤੇ ਕੀ ਸੁਨੇਹਾ ਲਾਓਗੇ ਫਿਰ ਲੋਕਾਂ ਨੂੰ ਜਿਹੜੇ ਘਰੇ ਬਹਿ ਜਾਂਦੇ ਵੀ ਅਫਸਰ ਜਿਹੜੇ ਵੱਡੇ ਵੱਡੇ, ਅਸੀਂ ਤਾਂ ਅਫਸਰ ਆ, ਅਸੀਂ ਤਾਂ ਅਫਸਰ ਆ?
ਪਰਚੀ ਕਢਾਈ ਆ ਜੀ। ਹਾਂਜੀ ਹਾਂਜੀ। ਮੈਂ ਤਾਂ ਕਹਿੰਦਾ ਦੇਖੋ ਜੀ, ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਨੂੰ ਫਲ ਮਿੱਠੇ ਹੀ ਲੱਗਦੇ ਹੁੰਦੇ ਆ ਤੇ ਮਿਹਨਤ ਤੋਂ ਬਿਨਾਂ ਗੁਜ਼ਾਰਾ ਵੀ ਕੋਈ ਨਹੀਂ ਹੈਗਾ।
ਹੂੰ ਹੂੰ
ਮਿਹਨਤ ਆਪਣੀ ਮਿਹਨਤ ਕਰੋ, ਵਧੀਆ ਕਰੋ।
ਅੱਛਾ ਅੰਕਲ ਜੀ, ਇਹਦੇ 'ਚ ਕਿੰਨੀ ਮਿਹਨਤ ਆ?
ਮਿਹਨਤ ਤਾਂ ਇੱਥੇ ਕਿਹੜਾ ਕਹੀ ਚਲਾਉਣੀ ਆਪਾਂ, ਕੰਮ ਨਾਰਮਲ ਜਿਹਾ ਵਧੀਆ ਚੱਲਦਾ।
ਹੂੰ
ਹਾਂਜੀ।
ਜਿਵੇਂ ਸਵੇਰੇ ਸਵੇਰੇ ਤੜਕੇ ਉੱਠਣਾ ਪੈਂਦਾ?
ਹਾਂਜੀ, ਇਹ ਆ ਸਵੇਰੇ ਥੋੜੇ ਉਦਮ ਦਾ ਕਰਨਾ ਪੈਂਦਾ ਵੀ ਸਵੇਰੇ 4 4:30 ਉੱਠੀਦਾ, ਛੋਲੇ ਧਰ ਦਈਦੇ ਆ, ਉਸ ਤੋਂ ਬਾਅਦ ਆਪਣੇ ਪਿਆਜ਼ ਪਿਊਜ਼ ਕੱਟ ਲਿਆ, 9:30 10 ਵਜੇ ਮੈਂ ਇੱਥੇ ਤੁਰ ਪੈਂਦਾ ਘਰੋਂ। ਹਾਂਜੀ, ਇੱਥੇ ਆ ਕੇ ਰੇਹੜੀ ਲਾ ਦਈਦੀ ਆ, ਉਸ ਤੋਂ ਬਾਅਦ ਆਪਣੇ ਗਾਹਕ ਆਉਣਾ ਸ਼ੁਰੂ ਹੋ ਜਾਂਦਾ ਤੇ ਵਧੀਆ ਚੱਲ ਪੈਂਦਾ।
ਆਉਂਦੇ ਰਹਿੰਦੇ।
ਹਾਂਜੀ ਹਾਂਜੀ।
ਕਿੰਨੇ ਕੁ ਵਜੇ ਤੱਕ ਹੁੰਦੇ, ਕੀ ਟਾਈਮਿੰਗ ਹੁੰਦੀ?
ਮੇਰਾ ਹੈਗਾ ਟਾਈਮ ਜੀ ਸਵੇਰੇ 11 ਤੋਂ ਲੈ ਕੇ ਸ਼ਾਮ 7 ਵਜੇ ਤੱਕ। ਜੇ ਜਿਹੜਾ ਮਾਲ ਹੈਗਾ ਪਹਿਲਾਂ ਵਿਕ ਗਿਆ, ਫਿਰ 6:30 ਵੀ ਭੱਜੀਦਾ।
ਅੱਛਾ।
ਹਾਂਜੀ ਹਾਂਜੀ।
ਕਿਉਂਕਿ ਲੋਕ ਤਾਂ ਪਸੰਦ ਕਰਦੇ ਆ ਜੀ ਵੀ ਹੁਣ ਸਾਫ਼ ਸਫਾਈ ਦੇਖਦੇ ਆ।
ਬਿਲਕੁਲ ਜੀ, ਹਾਂਜੀ, ਲੋਕ ਬਹੁਤ ਖੁਸ਼ ਨੇ, ਪਸੰਦ ਕਰਦੇ ਆ ਵੀ ਚੀਜ਼ ਸਾਨੂੰ ਵਧੀਆ ਇੱਥੇ ਘਰ ਘਰ ਵਾਂਗੂ ਚੀਜ਼ ਮਿਲਦੀ ਆ, ਆਉਂਦੇ ਲੋਕ ਖਾਂਦੇ ਆ। ਹਾਂਜੀ।
ਜੇ ਅੰਕਲ ਜੀ ਤੁਹਾਡੇ ਕੋਲ ਕਿਸੇ ਨੇ ਆਉਣਾ ਹੋਵੇ ਤੇ ਬਹੁਤ ਸਾਰੇ ਲੋਕਾਂ ਨੇ ਪੁੱਛਣਾ ਸਰਦਾਰ ਜੀ ਦੀ ਰੇਹੜੀ ਕਿੱਥੇ ਆ, ਫਿਰ ਕਿੱਥੇ ਆਉਣਗੇ ਉਹ?
ਉਹ ਹੈ ਜੀ ਢੋਲੇਵਾਲ ਚੌਂਕ, ਦਿੱਲੀ ਰੋਡ, ਲਿਬੜਾ ਉਸ ਦੇ ਨਜ਼ਦੀਕ ਸਾਹਮਣੇ ਉਹਦੇ ਇੱਥੇ ਰੇਹੜੀ ਮੇਰੀ ਲੱਗੀ ਆ, ਢੋਲੇਵਾਲ ਚੌਂਕ, ਦਿੱਲੀ ਰੋਡ, ਲਿਬੜਾ ਉਸ ਦੇ ਕੋਲ।
ਕੀ ਟਾਈਮਿੰਗ ਹੁੰਦੀ ਤੁਹਾਡੀ?
ਟਾਈਮਿੰਗ ਹੈ ਜੀ ਸਵੇਰੇ 11 ਤੋਂ ਲੈ ਕੇ ਸ਼ਾਮ 7 ਵਜੇ ਤੱਕ।